ਜਿਲਾ ਜਲੰਧਰ ਦਿਹਾਤੀ ਦੇ ਐਸ ਐਸ ਪੀ ਡੀਐਸਪੀ ਟਰੈਫਿਕ ਦੇ ਨਿਰਦੇਸ਼ਾਂ ਤੇ ਟਰੈਫਿਕ ਦੀ ਟੀਮ ਦੇ ਥਾਣੇਦਾਰ ਗੁਰਨਾਮ ਗੁਰਨਾਮ ਸਿੰਘ ਤੇ ਅਮਰਜੀਤ ਵੱਲੋਂ ਨਵਾਂ ਸ਼ਹਿਰ ਨਗਰ ਰੋਡ ਤੇ ਥਲਾ ਵਿਖੇ ਵਿਸ਼ੇਸ਼ ਨਾਕਾਬੰਦੀ ਕਰਕੇ ਵਾਹਨਾਂ ਦੇ ਪੇਪਰ ਚੈੱਕ ਕੀਤੇ ਗਏ। ਇਸ ਮੌਕੇ ਜਿਨ੍ਹਾਂ ਮਹਾਨ ਚਾਲਕਾਂ ਦੇ ਪੇਪਰ ਅਧੂਰੇ ਸਨ ਉਹਨਾਂ ਚਲਾਨ ਕੀਤੇ ਗਏ ਤੇ ਹੁੱਲੜਬਾਜ਼ੀ ਕਰਨਾ ਵਾਲਿਆਂ ਦੀ ਵੀ ਚਲਾਨ ਕੀਤੇ ਗਏ। ਮੌਕੇ ਤੇ ਆਨਲਾਈਨ ਜੁਰਮਾਨਾ ਵਸੂਲ ਕੀਤਾ ਗਿਆ। ਇਸ ਮੌਕੇ ਥਾਣੇਦਾਰ ਗੁਰਨਾਮ ਸਿੰਘ ਨੇ ਵਾਹਨ ਚਾਲਕਾਂ ਨੂੰ ਅਪੀਲ ਕੀਤੀ ਕਿ ਆਪਣੇ ਪੇਪਰ ਦੇ ਪੂਰੇ ਰੱਖੋ ਤਾਂ ਜੋ ਸਫ਼ਰ ਕਰਨ ਵੇਲੇ ਕੋਈ ਵੀ ਸਮੱਸਿਆ ਨਾ ਆਵੇ। ਓਵਰ ਸਪੀਡ, ਪ੍ਰੈਸ਼ਰ ਹਾਰਨ, ਬਿਨਾਂ ਨੰਬਰ ਪਲੇਟਾਂ ਵਾਲਿਆਂ ਦੇ ਖਿਲਾਫ ਬਣਦੀ ਕਾਨੂੰਨੀ ਕੀਤੀ ਜਾਵੇਗੀ। ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਮੁਜਾਰਾ, ਰਾਜਵਿੰਦਰ ਸਿੰਘ ਰਾਜਾ ਦੀ ਥਲਾ ਤੋਂ Doaba news 24 shan ਲਈ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਜਲੰਧਰ ਅਤੇ ਡੀਐਸਪੀ ਟ੍ਰੈਫਿਕ ਦੇ ਹੁਕਮਾਂ ਅਨੁਸਾਰ ਅਸੀਂ ਅੱਜ ਨਾਕਾ ਬਲਾਕ ਨਵਾਂਸ਼ਹਿਰ ਰੋਡ ਤੇ ਲਾਇਆ। ਅਸੀਂ ਨਾਕਾਬੰਦੀ ਹੋ ਰਹੀ ਹੈ, ਅਸੀਂ ਚੈਕਿੰਗ ਕਰ ਰਹੇ ਹਾਂ। ਜਿਨ੍ਹਾਂ ਦੇ ਅਧੂਰੇ ਡਾਕੂਮੈਂਟ ਜਾਂ ਹੈਲਮਟ ਜਾਂ ਸੀਟ ਬੈਲਟ ਨਹੀਂ ਲਾਈ, ਉਹਨਾਂ ਦੇ ਚਲਾਨ ਕੀਤੇ ਜਾਂਦੇ ਆ। ਟ੍ਰਿਪਲ ਰਾਈਡਿੰਗ ਚਲਾਨ ਕੀਤੇ ਜਾਂਦੇ ਆ, ਵਿਦਆਊਟ ਨੰਬਰ ਪਲੇਟ ਚਲਾਨ ਕੀਤੇ ਜਾਂਦੇ ਆ। ਜਿਹੜੇ ਹੁੱਲੜਬਾਜ਼ੀ ਬੁਲਟ ਮੋਟਰਸਾਈਕਲ ਤੇ ਪਟਾਕੇ ਮਾਰਦੇ ਆ, ਉਹਨਾਂ ਦੇ ਸਪੈਸ਼ਲ ਸਖਤ ਨਾਲ ਚਲਾਨ ਕਰਕੇ ਤੇ ਕੋਰਟ ਨੂੰ ਆਰਟੀ ਸਾਹਿਬ ਨੂੰ ਸਾਨੂੰ ਭੇਜੇ ਜਾਂਦੇ ਆ।
ਮੌਕੇ ਤੇ ਵੀ ਚਲਾਨ ਭੁਗਤਾਨੇ ਆ ਜਾਂ ਕਿੱਦਾਂ, ਜਾਂ ਸਾਰੇ ਕੋਰਟ ਦੇ ਆਉਂਦੇ ਆ?
ਮੌਕੇ ਤੇ ਪੰਜਾਬ ਸਰਕਾਰ ਨੇ ਈ ਮਸ਼ੀਨਾਂ ਦਿੱਤੀਆਂ ਨੇ, ਉਹਦੇ ਤੇ ਵੀ ਈ ਮਸ਼ੀਨ ਤੇ ਨਾਲ ਵੀ ਮੌਕੇ ਤੇ ਫਾਈਨ ਲਿਆ ਜਾਂਦਾ ਜੀ। ਚਲਾਨ ਕੀਤਾ।
ਤੁਸੀਂ
ਹੁਣ ਤੱਕ ਕਿੰਨੇ ਚਲਾਨ ਕੱਟ ਚੁੱਕੇ ਸਰ?
ਹੁਣ ਤਾਂ ਦਸ ਤੋਂ ਬਾਰਾਂ ਚਲਾਨ ਕਰ ਚੁੱਕੇ ਜੀ ਅਸੀਂ।
ਕੋਈ ਮੋਟਰਸਾਈਕਲ ਬੌਂਡ ਵੀ ਹੋਇਆ, ਕੋਈ ਗੱਡੀ ਵਗੈਰਾ?
ਹਜੇ ਤੱਕ ਬੌਂਡ ਨਹੀਂ ਹੋਇਆ ਜੀ। ਟ੍ਰਿਪਲ ਰਾਈਡਿੰਗ ਦੇ, ਨੰਬਰ ਪਲੇਟ ਦੇ ਇਹ ਚਲਾਨ ਕੀਤੇ ਆ, ਬੁਲਟਾਂ ਦੇ ਚਲਾਨ ਕੀਤੇ ਆ ਜੀ।
ਤੁਸੀਂ ਵਾਹਨ ਚਾਲਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਬੰਦੇ ਇੱਥੇ ਚੱਲਦੇ ਪਏ?
ਵਾਹਨ ਚਾਲਕ ਇਹੋ ਅਪੀਲ ਹੈ ਜੀ, ਜਦੋਂ ਘਰੋਂ ਨਿਕਲਣਾ ਆਪਣੇ ਬਾਈਕ ਨੂੰ ਜਾਂ ਆਪਣੇ ਵਹੀਕਲ ਨੂੰ ਲੈ ਕੇ, ਆਪਣੇ ਡਾਕੂਮੈਂਟ ਪੂਰੇ ਰੱਖੋ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤੇ ਆਪਣੀ ਸਿਹਤ ਤੋਂ ਜਾਨ ਦਾ ਖਿਆਲ ਰੱਖੋ।